ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, ਸਾਖੀ ਸਤਾਰਵੀਂ। ਮਾਮਲਾ ਵੱਧਦਾ ਹੀ ਗਿਆ। ਸਯਾਦ ਖਾਂ ਲੜਨ ਜੋਗਾ ਨਾ ਰਿਹਾ। ਉਹ ਤਾਂ ਗੁਰੂ ਜੀ ਦਾ ਚੇਲਾ ਬਣ ਗਿਆ। ਉਹ ਤਾਂ ਮੁਸਲਮਾਨ ਹੁੰਦਾ ਹੋਇਆ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਨ ਲੱਗਾ। ਇਹ ਖਬਰਾਂ ਔਰੰਗਜ਼ੇਬ ਨੂੰ ਪੁੱਜੀਆਂ। ਉਸ ਵੇਲੇ ਔਰੰਗਜ਼ੇਬ ਭਾਵੇਂ ਬੁਢੇਪੇ ਵਿੱਚ ਸੀ, ਬਾਕੀ ਦੇ ਉਮਰ ਉਮਰ ਦੇ ਦਿਨ ਥੋੜ੍ਹੇ ਰਹਿੰਦੇ ਸਨ, ਫਿਰ ਵੀ ਉਸਨੇ ਮਜ਼ਹਬੀ ਤਅੱਸੁਬ ਨਹੀਂ ਸੀ ਛੱਡਿਆ। ਉਸ ਨੂੰ ਜਦੋਂ ਦੱਸਿਆ ਗਿਆ ਸਯਾਦ ਖਾਂ ਸਤਿਗੁਰੂ ਜੀ ਦੇ ਚਰਨਾਂ ਦਾ ਭੌਰਾ ਬਣ ਕੇ ਕਾਫਰ ਹੋ ਗਿਆ ਹੈ, ਤਾਂ ਔਰੰਗਜ਼ੇਬ ਸੋਚੀਂ ਪੈ ਗਿਆ। ਉਸਨੇ ਸੋਚਿਆ, ਸਤਿਗੁਰੂ ਜੀ ਡਾਢਾ ਬੰਦਾ ਹੈ ਜੋ ਮੁਸਲਮਾਨ ਨੂੰ ਹਿੰਦੂ ਬਣਾਉਣਾ ਵੀ ਜਿੱਤੀ ਜਾਂਦਾ ਹੈ। ਜੇ ਇਸ ਦੀ ਸ਼ਕਤੀ ਨੂੰ ਨਸ਼ਟ ਨਾ ਕੀਤਾ ਤਾਂ ਜ਼ਰੂਰ ਇਹ ਸਾਰੇ ਭਾਰਤ ਵਿੱਚ ਛਾ ਜਾਵੇਗਾ ਤੇ ਮੁਸਲਮਾਨਾਂ ਨੂੰ ਹਿੰਦੂ ਬਣਾਉਣਾ ਸ਼ੁਰੂ ਕਰ ਦੇਵੇਗਾ। ਜਿਹੜੇ ਹਿੰਦੂ ਮੁਸਲਮਾਨ ਬਣੇ ਹਨ, ਉਹ ਇਸਲਾਮ ਨੂੰ ਤਿਆਗੀ ਜਾਣਗੇ। ਸਯਾਦ ਖਾਨ ਨੂੰ ਸਜ਼ਾਏ ਮੌਤ, ਅਨੰਦਪੁਰ ਨੂੰ ਉਜਾੜਨਾ ਅਤੇ ਉਸ ਗੁਰੂ ਜੀ ਨੂੰ ਫੜਨਾ ਮੇਰਾ ਹੁਕਮ ਹੈ। ਬਸ ਇਹੋ ਹੁਕਮ। ਇਹੋ ਸੋਚ ਕੇ ਤੇ ਕ੍ਰੋਧਵਾਨ ਹੋ ਕੇ ਉਹਦੇ ਬਾਰੇ ਸਾਰੇ ਦਰਬਾਰੀ ਸੱਦੇ। ਮੈਂ ਬਹੁਤ ਤੰਗ ਆ ਗਿਆ ਹਾਂ। ਇੱਕ ਫਕੀਰ ਨੇ ਮੈਨੂੰ ਹੈਰਾਨ ਕੀਤਾ ਹੋਇਆ ਹੈ। ਮੇਰੇ ਸਬਰ ਦਾ ਪਿਆਲਾ ਟੁੱਟ ਗਿਆ। ਮੈਂ ਹੁਣ ਕੁਝ ਨਹੀਂ ਸੁਣਨਾ ਚਾਹੁੰਦਾ। ਬਸ ਅਨੰਦਪੁਰ ਤੇ ਅਨੰਦਪੁਰ ਦਾ ਗੁਰੂ ਨਹੀਂ ਰਹਿਣਾ ਚਾਹੀਦਾ। ਕੋਈ ਹੌਸਲਾ ਕਰਦਾ ਹੈ ਉਸ ਨੂੰ ਖਤਮ ਕਰਨ ਦਾ? ਔਰੰਗਜ਼ੇਬ ਦੀ ਦਰਬਾਰ ਵਿੱਚ ਗਰਜ ਸੀ। ਉਹ ਆਖੀ ਗਿਆ, ਸੈਯਦ ਖਾਂ ਉਸ ਦਾ ਮੁਰੀਦ ਬਣ ਗਿਆ ਹੈ। ਉਹ ਵੀ ਜਿਉਂਦਾ ਨਹੀਂ ਰਹਿ ਸਕਦਾ। ਉਹ ਜਿੱਥੇ ਹੈ ਫੜ ਕੇ ਲਿਆਂਦਾ ਜਾਵੇ। ਇਹ ਰੋਜ਼-ਰੋਜ਼ ਦੀ ਬਕ-ਬਕ ਮਾੜੀ ਹੈ। ਅੱਜ ਰਾਜ ਤੇ ਇਸਲਾਮ ਦੋਹਾਂ ਨੂੰ ਖਤਰਾ ਹੈ। ਇਸ ਖਤਰੇ ਤੋਂ ਬਚਣ ਵਾਸਤੇ ਹੁਣੇ ਯਤਨ ਕਰਨਾ ਚਾਹੀਦਾ ਹੈ। ਜੇ ਰਤਾ ਵੀ ਢਿੱਲ ਹੋਈ ਤਾਂ ਪੰਜਾਬ ਹੱਥੋਂ ਜਾਂਦਾ ਰਹੇਗਾ। ਇੱਕ ਸਿਆਣਾ ਦਰਬਾਰੀ ਕਹਿਣ ਲੱਗਾ, ਜਹਾਂਪਨਾਹ, ਉਹ ਕਰਾਮਾਤੀ ਹੈ। ਉਸ ਨੂੰ ਲੜਾਈ ਵਿੱਚ ਜਿੱਤਣਾ ਔਖਾ ਹੈ। ਜਿਵੇਂ ਉਸਦੇ ਬਾਪ ਨੂੰ ਦਿੱਲੀ ਸੱਦ ਕੇ ਬਿੱਲੇ ਲਾਇਆ ਸੀ, ਠੀਕ ਉਸੇ ਤਰ੍ਹਾਂ ਇਹਨਾਂ ਨੂੰ ਵੀ ਦਿੱਲੀ ਸੱਦਿਆ ਜਾਵੇ। ਇੱਥੇ ਆਉਣ ਤੇ ਉਸਨੂੰ ਕੋਈ ਨਾ ਕੋਈ ਬਹਾਨਾ ਕਰਕੇ ਕਤਲ ਕਰਾ ਦਿੱਤਾ ਜਾਵੇ। ਆਪੇ ਕਲਪਨਾ ਦਾ ਅੰਤ ਹੋ ਜਾਵੇਗਾ। ਫਿਰ ਇਹ ਕਿਹੜੀ ਵੱਡੀ ਗੱਲ ਹੈ? ਰਤਾ ਹਲੀਮੀ ਨਾਲ ਚਿੱਠੀ ਲਿਖ ਕੇ ਨੀਤੀ ਵਰਤੀ ਜਾਵੇ। ਇਸੇ ਤਰ੍ਹਾਂ ਹੋਰ ਦਰਬਾਰੀਆਂ ਨੇ ਵੀ ਐਸੀ ਹੀ ਸਲਾਹ ਦਿੱਤੀ, ਜਿਸ ਕਾਰਨ ਔਰੰਗਜ਼ੇਬ ਚਿੱਠੀ ਲਿਖਣ ਵਾਸਤੇ ਤਿਆਰ ਹੋ ਗਿਆ। ਉਸਨੇ ਸਤਿਗੁਰੂ ਜੀ ਵੱਲ ਇੱਕ ਲੰਮੀ ਚਿੱਠੀ ਲਿਖੀ, ਜਿਸ ਦਾ ਭਾਵ ਸੀ ਕਿ ਸਤਿਗੁਰੂ ਜੀ ਦਿੱਲੀ ਪੁੱਜ ਕੇ ਔਰੰਗਜ਼ੇਬ ਨੂੰ ਮਿਲਣ। ਕਲਗੀਧਰ ਪਿਤਾ ਨੂੰ ਕੌਣ ਝੱਲ ਸਕੇ? ਦਇਆ ਦੇ ਸਾਗਰ ਆਪ ਘਟ ਘਟ ਦੀ ਜਾਣਦੇ ਸਨ। ਔਰੰਗਜ਼ੇਬ ਦੀ ਚਿੱਠੀ ਦੇ ਇੱਕ ਇੱਕ ਅੱਖਰ ਤੋਂ ਉਹ ਸਮਝ ਗਏ ਕਿ ਉਹ ਧੋਖਾ ਕਰ ਰਿਹਾ ਹੈ। ਦਿੱਲੀ ਨਹੀਂ ਜਾਣਾ ਚਾਹੀਦਾ, ਸਗੋਂ ਕਰੜਾ ਤੇ ਸੱਚਾ ਉੱਤਰ ਦੇਣਾ ਚਾਹੀਦਾ ਹੈ।
ਇਹ ਵਿਚਾਰ ਕੇ ਸਤਿਗੁਰਾਂ ਨੇ ਇਉਂ ਉੱਤਰ ਲਿਖਿਆ, ਜੋ ਕੁਝ ਲਿਖਿਆ ਹੈ ਉਹ ਕੁਝ ਤੁਸਾਂ ਦੇ ਵਿਚਾਰਾਂ ਅਨੁਸਾਰ ਹੋ ਸਕਦਾ ਹੈ। ਸਭ ਕੁਝ ਠੀਕ ਹੋਵੇ, ਪਰ ਅਸਾਂ ਦੇ ਵਿਚਾਰ ਅਨੁਸਾਰ ਨਹੀਂ। ਇਹ ਝੂਠ ਹੈ ਕਿ ਤੁਸੀਂ ਇੱਕ ਖੁਦਾ ਦੇ ਪੁਜਾਰੀ ਹੋ। ਮਨੁੱਖਤਾ ਨਾਲ ਤੁਸਾਂ ਦਾ ਪਿਆਰ ਹੈ। ਤੁਸੀਂ ਤਾਂ ਮਜ਼ਹਬੀ ਤੁਅੱਸਬ ਦੇ ਸ਼ਿਕਾਰ ਹੋ ਚੁੱਕੇ ਹੋ। ਮੌਲਵੀਆਂ ਕਾਜ਼ੀਆਂ ਦੇ ਆਖੇ ਲੱਗ ਕੇ ਖੁਦਾ ਦੇ ਬੰਦਿਆਂ ਉੱਤੇ ਜ਼ੁਲਮ ਕਰ ਰਹੇ ਹੋ। ਹਿੰਦੂ ਤੁਸਾਂ ਦੀ ਨਿਗਾਹ ਵਿੱਚ ਕਾਫਰ ਹੈ ਤੇ ਸ਼ਰ੍ਹਾ ਅਨੁਸਾਰ ਕਾਫਰ ਨੂੰ ਮਾਰਨਾ ਠੀਕ ਹੈ। ਤੁਸਾਂ ਦੇ ਸਾਰੇ ਕੜਮ ਕਰਮ ਮਾੜੇ ਤੇ ਦੋਜ਼ਖ ਨੂੰ ਖੜਨ ਵਾਲੇ ਹਨ। ਇਸ ਵਾਸਤੇ ਅਸੀਂ ਤੁਸਾਂ ਨੂੰ ਨਹੀਂ ਮਿਲ ਸਕਦੇ। ਜੇ ਅਸਾਂ ਨਾਲ ਮਿਲਵਰਤਨ ਕਰਨਾ ਜਾਂ ਮਿੱਤਰਤਾ ਕਰਨ ਦਾ ਵਿਚਾਰ ਹੈ ਤਾਂ ਪਹਿਲਾਂ ਆਪਣੇ ਦਿਲ ਨੂੰ ਸਾਫ਼ ਕਰੋ। ਅੱਖਾਂ ਉੱਤੋਂ ਮਜ਼ਹਬੀ ਤੁਅੱਸਬ ਦੀ ਪੱਟੀ ਲਾਹ ਸੁੱਟੋ। ਹਿੰਦੂ ਤੇ ਮੁਸਲਮਾਨ ਬੰਦਿਆਂ ਨੂੰ ਇੱਕ ਨਿਗਾਹ ਨਾਲ ਵੇਖੋ। ਹਿੰਦੂਆਂ ਤੋਂ ਜੇਜ਼ੀਆ ਹਟਾ ਦੇਵੋ। ਜੇ ਐਸੀਆਂ ਗੱਲਾਂ ਨਾ ਕਰ ਸਕੋ ਤਾਂ ਅਸਾਂ ਦਾ ਤੇ ਤੁਸਾਂ ਦਾ ਕਿਸੇ ਤਰ੍ਹਾਂ ਮੇਲ ਨਹੀਂ ਹੋ ਸਕਦਾ। ਇਹ ਚਿੱਠੀ ਦਿੱਲੀ ਪੁੱਜੀ। ਆਪਣੇ ਪਾਪ ਕਰਮਾਂ ਵੱਲ ਵੇਖਣ ਦੀ ਥਾਂ ਉਲਟਾ ਉਸਨੇ ਸੱਚੀਆਂ ਗੱਲਾਂ ਦਾ ਗੁੱਸਾ ਕੀਤਾ। ਬੁਢੇਪੇ ਨੇ ਵੀ ਉਸਨੂੰ ਸਮਝ ਨਾ ਦਿੱਤੀ। ਉਹ ਮੂਰਖ ਮੂਰਖ ਹੀ ਰਿਹਾ। ਉਸਨੇ ਭਰੇ ਦਰਬਾਰ ਵਿੱਚ ਆਖਿਆ, ਬਸ ਕੋਈ ਜਰਨੈਲ ਅੱਗੇ ਆਵੇ ਜੋ ਬੀੜਾ ਉਠਾਵੇ ਕਿ ਉਹ ਗੁਰੂ ਜੀ ਨੂੰ ਅਨੰਦਪੁਰ ਤੋਂ ਬਾਹਰ ਕੱਢ ਕੇ ਅਨੰਦਪੁਰ ਦੇ ਕਿਲ੍ਹੇ ਨੂੰ ਢਾਹ ਢੇਰੀ ਕਰੇਗਾ ਤੇ ਗੁਰੂ ਜੀ ਨੂੰ ਜਿਉਂਦਾ ਜਾਂ ਮੋਇਆ ਫੜ ਕੇ ਮੇਰੇ ਪੇਸ਼ ਕਰੇਗਾ। ਉਸ ਜਰਨੈਲ ਦੇ ਪਿੱਛੇ ਸਾਰੀ ਮੁਗਲ ਹਕੂਮਤ ਹੋਵੇਗੀ। ਚਿੰਤਾ ਕਰਨ ਦੀ ਲੋੜ ਨਹੀਂ। ਲੋੜ ਪੈਣ ਤੇ ਮੈਂ ਖੁਦ ਵੀ ਇਸ ਮੁਹਿੰਮ ਉੱਤੇ ਜਾਣ ਨੂੰ ਤਿਆਰ ਹਾਂ। ਬਸ ਕੋਈ ਉੱਠੇ ਤੇ ਮੂੰਹੋਂ ਮੰਗਿਆ ਇਨਾਮ ਪਾਵੇ। ਬਾਦਸ਼ਾਹ ਦਾ ਇਹ ਹੁਕਮ ਸੁਣ ਕੇ ਮੁਗਲ ਜਰਨੈਲ ਰਮਜ਼ਾਨ ਖਾਂ ਉੱਠਿਆ ਤੇ ਉਸਨੇ ਪਾਨ ਦਾ ਬੀੜਾ ਤੇ ਨੰਗੀ ਤਲਵਾਰ ਨੂੰ ਚੁੱਕਿਆ। ਬਾਦਸ਼ਾਹ ਨੂੰ ਸਲਾਮ ਕੀਤੀ ਤੇ ਬਚਨ ਦਿੱਤਾ ਕਿ ਉਹ ਅਨੰਦਪੁਰ ਨੂੰ ਉਜਾੜ ਕੇ ਤੇ ਗੁਰੂ ਜੀ ਨੂੰ ਫੜ ਕੇ ਲਿਆਵੇਗਾ, ਨਹੀਂ ਤਾਂ ਜਿਉਂਦਾ ਨਹੀਂ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।